ਬੈਨਰ ਵੀ ਕਵਰ ਕਰ ਲਿਓ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ ਅਤੇ ਸਮੂਹ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਮਨੁੱਖਤਾ ਦੇ ਭਲੇ ਲਈ ਗੁਰਦੁਆਰਾ ਠੰਡਾ ਬੁਰਜ ਸਾਹਿਬ ਫਤਿਹਗੜ੍ਹ ਸਾਹਿਬ ਵਿਖੇ ਖੂਨਦਾਨ ਕੈਂਪ ਇਹ ਚੱਲ ਰਿਹਾ ਹੈ। ਜਿਹੜੇ ਮਰੀਜ਼ ਜ਼ਿੰਦਗੀ ਤੇ ਮੌਤ ਦੀ ਲੜਾਈ ਹਸਪਤਾਲਾਂ 'ਚ ਲੜ ਰਹੇ ਹੈ, ਉਹਨਾਂ ਲਈ ਇਹ ਖੂਨ ਇਕੱਠਾ ਕੀਤਾ ਜਾ ਰਿਹਾ ਤੇ ਉਹਨਾਂ ਨੂੰ ਇਹ ਖੂਨ ਭਾਈ ਕਨ੍ਹਈਆ ਜੀ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਜਿਹੜਾ ਲਗਾਇਆ ਗਿਆ, ਇਹ ਅੰਮ੍ਰਿਤਸਰ ਦੀ ਕੇਡੀ ਹਸਪੀਟਲ ਅਤੇ ਕਮਲ ਹਸਪਤਾਲ ਜਲੰਧਰ ਦੇ ਸਹਿਯੋਗ ਨਾਲ ਲਗਾਇਆ ਗਿਆ ਹੈ। ਇਹ ਖੂਨ ਜਿਹੜਾ ਲੋੜਵੰਦਾਂ ਨੂੰ ਨਿਸ਼ਕਾਮ ਰੂਪ ਵਿੱਚ ਦਿੱਤਾ ਜਾਵੇਗਾ। ਕਿਸੇ ਨੂੰ ਵੀ ਖੂਨ ਦੀ ਲੋੜ ਹੈ, ਉਹ ਭਾਈ ਕਨ੍ਹਈਆ ਜੀ ਮਿਸ਼ਨ ਸੇਵਾ ਸੁਸਾਇਟੀ ਨਾਲ ਸੰਪਰਕ ਕਰਕੇ ਲੋੜਵੰਦਾਂ ਨੂੰ ਤੁਸੀਂ ਨਿਸ਼ਕਾਮ ਰੂਪ ਵਿੱਚ ਲੈ ਕੇ ਦੇ ਸਕਦੇ ਹੋ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ 'ਚ। ਦਾਸ ਦਾ ਨੰਬਰ ਹੈ ਛਿਆਨਵੇਂ ਪੰਜ ਸੌ ਪੈਂਤੀ ਅਠਾਰਾਂ ਨੌਂ ਸੌ। ਮੈਂ ਧੰਨਵਾਦ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਸਮੂਹ ਐਸਜੀਪੀਸੀ ਮੈਂਬਰ ਮੈਂਬਰ ਸਾਹਿਬਾਨ ਦਾ ਅਤੇ ਗੁਰਦੁਆਰਾ ਸਾਹਿਬ ਦੇ ਮੈਨੇਜਰ ਗੁਰਦੀਪ ਸਿੰਘ ਕੰਗ ਜੀ ਦਾ ਤੇ ਉਹਨਾਂ ਸਮੁੱਚੇ ਸਟਾਫ ਦਾ, ਜਿਨ੍ਹਾਂ ਨੇ ਦਾਸ ਨੂੰ ਇੱਥੇ ਇਹ ਸੇਵਾ ਦਾ ਮੌਕਾ ਦਿੱਤਾ। ਤੇ ਮੈਂ ਨੌਜਵਾਨਾਂ ਨੂੰ ਅੱਜ ਦੇ ਅਪੀਲ ਕਰਨਾ ਚਾਹੁੰਦਾ ਕਿ ਜਿਹੜੇ ਨੌਜਵਾਨ ਅੱਜ ਵੀ ਖੂਨਦਾਨ ਕਰਨ ਤੋਂ ਡਰਦੇ ਆ ਜਾਂ ਨਸ਼ਿਆਂ ਕਰਕੇ ਨਹੀਂ ਦੇ ਸਕਦੇ, ਆਓ ਆਪਾਂ ਨਸ਼ੇ ਤਿਆਗ ਕੇ ਸਾਹਿਬਜ਼ਾਦਿਆਂ ਨੂੰ, ਜਿਨ੍ਹਾਂ ਨੇ ਸੱਤ ਸਾਲ ਤੇ ਨੌਂ ਸਾਲ ਦੇ ਲਾਲਾਂ ਨੇ ਸੂਬੇ ਸਰਹੰਦ ਦੀ ਈਨ ਨਾ ਮੰਨ ਕੇ ਉਹਨਾਂ ਨੇ ਬਥੇਰੇ ਲਾਲਚ ਦਿੱਤੇ ਕਿ ਤੁਸੀਂ ਮੁਸਲਮਾਨ ਬਣ ਜਾਓ। ਜੇ ਅੱਜ ਅਸੀਂ ਮੁਸਲ ਸਾਹਿਬਜ਼ਾਦੇ ਈਨ ਮੰਨ ਲੈਂਦੇ ਤਾਂ ਅੱਜ ਇਹ ਸਮੁੱਚਾ ਭਾਰਤ ਇਹ ਮੁਸਲਮਾਨਾਂ ਦਾ ਦੇਸ਼ ਹੋਣਾ ਸੀ। ਸੋ ਉਹਨਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਤੇ ਸਮੁੱਚੇ ਭਾਰਤ ਦੇ ਧਰਮਾਂ ਦੀ ਰੱਖਿਆ ਕੀਤੀ, ਮਾਨਵਤਾ ਦੀ ਰੱਖਿਆ ਕੀਤੀ। ਸੋ ਅਸੀਂ ਅਕਿਰਤਘਣ ਹਾਂ ਜਿਹੜੇ ਸਾਹਿਬਜ਼ਾਦਿਆਂ ਦੀ ਸ਼ਹਾਦਤਾਂ ਨੂੰ ਭੁਲਾ ਕੇ ਤੇ ਅਸੀਂ ਘੋਨੇ ਮੁੰਨੇ ਹੋ ਕੇ ਤੇ ਨਸ਼ਿਆਂ 'ਚ ਪਏ ਆ। ਆਓ ਨਸ਼ਿਆਂ ਦਾ ਤਿਆਗ ਕਰੀਏ ਤੇ ਕੇਸਾਧਾਰੀ ਹੋਈਏ, ਬਾਣੀ ਬਾਣੇ ਧਾਰਨੀ ਹੋ ਕੇ ਤੇ ਸਾਹਿਬਜ਼ਾਦਿਆਂ ਦੀ ਖੁਸ਼ੀਆਂ ਪ੍ਰਾਪਤ ਕਰੀਏ। ਤੇ ਸਾਡਾ ਇਹ ਸਭਾ ਤੇ ਆਇਆ ਸਫਲਾ ਤਾਂ ਹੀ ਏ ਜੇ ਅਸੀਂ ਆਪਣੇ ਔਗਣਾਂ ਨੂੰ ਤਿਆਗ ਕੇ ਤੇ ਗੁਰੂ ਸਾਹਿਬ ਦੇ ਬਖਸ਼ੀ ਸਿੱਖਿਆ ਦੇ ਉੱਤੇ ਪਹਿਰਾ ਦਈਏ, ਉਪਦੇਸ਼ ਤੇ ਪਹਿਰਾ ਦਈਏ। ਆਓ ਆਪਾਂ ਮਾਨਵਤਾ ਦੇ ਭਲੇ ਲਈ, ਮਨੁੱਖਤਾ ਦੇ ਭਲੇ ਲਈ, ਪੰਜਾਬ, ਪੰਜਾਬੀਅਤ ਅਤੇ ਸਮਾਜ ਦੇ ਲਈ ਬਾਣੀ ਬਾਣੇ ਧਾਰਨੇ ਹੋ ਕੇ ਸੇਵਾ ਤੇ ਸਿਮਰਨ ਨਾਲ ਜੁੜੀਏ। ਵਾਹਿਗੁਰੂ।
ਕੀ ਨਾਮ ਤੁਹਾਡਾ? ਕੀ ਨਾਮ ਹੈ? ਅਮਰਪ੍ਰੀਤ ਸਿੰਘ। ਅੰਮ੍ਰਿਤ ਹਾਂ।
ਆਹੋ, ਪਿਛਲੇ ਪਾਸੇ ਮੈਂ ਆਇਆ।
ਲਾ ਭਾਜੀ।